ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਜੀ 1 ਵੱਜ ਗਿਆ ਆ ਤੇ ਆਪਾਂ ਇੱਧਰ ਲੱਗੇ ਤੇਲ ਰੱਖ ਲਿਆ ਸੀਗਾ ਮੈਂ ਕੜਾਹੀ 'ਚ ਤੇ ਗਰਮ ਹੋ ਗਿਆ ਆ। ਆਪਾਂ ਸੀਗੀਆਂ ਭਿੰਡੀਆਂ, ਬਸ ਇੰਨੀਆਂ ਕੁ ਲਈਆਂ ਸੀਗੀਆਂ ਦੋ ਚਾਰ ਕੁ, ਤੇ ਇੱਕ ਦੋ ਪੱਕੀਆਂ ਨਿਕਲੀਆਂ ਵਿੱਚ ਤੇ ਆਪਾਂ ਇੱਕ ਫੇਰ ਆਲੂ ਕੱਟ ਲਏ। ਆਪਾਂ ਕਿਹਾ ਏਦਾਂ ਮਿਕਸ ਜਿਹੀ ਕਰਕੇ ਸਬਜ਼ੀ ਬਣਾ ਲੈਂਦੇ ਆ ਤੇ ਦੁਪਹਿਰਾ ਕੁਛ ਹੈ ਨਹੀਂ ਸੀਗਾ ਇਸ ਕਰਕੇ। ਤੇ ਨਾਲ ਆਪਾਂ ਰੋਟੀ ਲਾ ਲਾਂਗੇ। ਤਵਾ ਵੀ ਮੈਂ ਰੱਖ ਲਿਆ ਧੋ ਕੇ ਤੇ ਇਹ ਹੁਣ ਮੈਂ ਨਾਲੇ ਰੋਟੀ ਬਣਾਉਂਗੀ ਤੇ ਨਾਲ ਦੀ ਨਾਲ ਮੈਂ ਸਬਜ਼ੀ ਬਣਾ ਲੈਂਦੀ ਆ ਤੇ ਜਿਹੜਾ ਆਪਣਾ ਛੇਤੀ ਕੰਮ ਨਿਬੜ ਜਾਵੇ। ਪਹਿਲਾਂ ਆਪਾਂ ਇਹਨਾਂ ਨੂੰ ਇੱਦਾਂ ਥੋੜ੍ਹਾ ਜਿਹਾ ਫਰਾਈ ਜਿਹਾ ਕਰ ਲਵਾਂਗੇ ਆਲੂ ਤੇ ਨਾ ਇਹਨਾਂ ਨੂੰ, ਭਿੰਡੀਆਂ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਤੜਕਾ ਜਿਹੜਾ ਲਗਾ ਲਾਂਗੇ। ਤੇ ਜੀ ਆਪਾਂ ਢੱਕ ਕੇ ਰੱਖ ਦਾਂਗੇ, ਆਲੂ ਜਿਹੜੇ ਉਹ ਆਪਣੇ ਤੇਲ 'ਚ ਤਲ ਹੋ ਜੂਗੇ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਆਲੂ ਆ ਨਾ ਛੇਤੀ ਪੱਕਦੇ ਨਹੀਂਗੇ। ਇਸ ਕਰਕੇ ਆਪਾਂ ਇਹਨਾਂ ਨੂੰ ਢੱਕ ਕੇ ਜਿਹੜਾ ਆ ਉਹ ਰੱਖ ਦੇਣਾ ਆ। ਤੇ ਬਾਕੀ ਆਪਾਂ ਇੱਧਰ ਬਣਾ ਲੈਂਦੇ ਆ ਜੀ ਰੋਟੀ। ਹਾਂਜੀ, ਲਓ ਜੀ, ਟਾਈਮ ਹੋ ਗਿਆ 6:30 ਤੇ ਸਲਵਾਰਾਂ ਮੈਂ ਸੀਂ ਦਿੱਤੀਆਂ ਆ ਦੋਨੀ ਤੇ ਲਿਫਾਫੇ 'ਚ ਪਾ ਕੇ ਆਪਾਂ ਰੱਖ ਦਿੱਤੀਆਂ ਆ। ਜੇ ਦੀਦੀ ਆ ਗਏ ਲੈਣ ਤਾਂ ਠੀਕ ਆ, ਨਹੀਂ ਤਾਂ ਫਿਰ ਮੈਂ ਭੇਜ ਦੂੰਗੀ। ਤੇ ਬਾਕੀ ਹੁਣ ਮੈਂ ਲੱਗੀ ਆ ਜੀ ਸਬਜ਼ੀ ਨੂੰ ਤੜਕਾ ਲਾਉਣ। ਆਪਾਂ ਬਣਾਉਣੀ ਆ ਅੱਜ ਸੀਰਨੀ ਬਰੀਕ ਪਕੌੜੀਆਂ ਆਲੂ ਪਾ ਕੇ, ਤੇ ਮੰਮੀ ਨੇ ਪਿਆਜ਼ ਵਗੈਰਾ ਆਲੂ ਕੱਟ ਦਿੱਤੇ ਸੀਗੇ ਤੇ ਹੁਣ ਮੈਂ ਲੱਗੀ ਆ ਜੀ ਤੜਕਾ ਲਗਾਉਣ। ਤੇ ਸਮਰ ਦੇ ਪਾਪਾ ਵੀ ਆ ਗਏ ਸੀਗੇ, 6:30 ਦਾ ਟਾਈਮ ਹੋ ਗਿਆ ਤੇ ਬੱਦਲ ਵੀ ਕਾਫੀ ਜ਼ਿਆਦਾ ਹੋਇਆ ਬਾਹਰ। ਹਾਂਜੀ ਜੀ, ਆਪਾਂ ਇੱਧਰ ਲਗਾ ਰਹੇ ਹਾਂ ਤੜਕਾ। ਆਪਾਂ ਬਣਾਉਣੀ ਅੱਜ ਆਹ ਵਾਲੀ ਸੀਰਨੀ ਦੀ ਦਾਲ ਤੇ ਇਹਦੇ ਵਿੱਚ ਆਪਾਂ ਪਾ ਲੈਣੇ ਆਲੂ। ਤੇ ਤੜਕੇ ਵਿੱਚ ਪਾਇਆ ਹੈ ਜੀ ਮੈਂ ਪਹਿਲਾਂ ਤੇਲ ਚੰਗੀ ਤਰ੍ਹਾਂ ਗਰਮ ਕੀਤਾ, ਫਿਰ ਪਾਇਆ ਜੀਰਾ।
ਲਸਣ, ਅਦਰਕ ਤੇ ਲਸਣ, ਅਦਰਕ, ਹਰੀ ਮਿਰਚ ਤੇ ਪਿਆਜ਼। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਕੇ ਲੂਣ ਮਸਾਲੇ ਆਪਾਂ ਪਾ ਦਾਂਗੇ। ਟਮਾਟਰ ਹੈ ਨਹੀਂ ਗੇ ਅੱਜ, ਆਪਣੇ ਖਤਮ ਹੋਏ ਆ।
ਮੈਂ ਹੁਣ ਤੇ ਲੈ ਲੈਣਾ।
ਸਿਹਤ ਆਪਣੀ ਖਰਾਬ ਹੈ, ਅੱਧੀ ਹੁੱਥੂ ਜਿਹਾ ਛਿੜੀ ਜਾਂਦਾ ਆ। ਤੇ ਮੈਂ ਜਦੋਂ ਨਾ ਦਾਲ ਸਬਜ਼ੀ ਨੂੰ ਤੜਕਾ ਲਾਉਂਦੀ ਹਾਂ, ਮੈਂ ਟਾਈਮ ਲੱਗੇ ਨਾ, ਪਾਣੀ ਦੀ ਪਿਆਸ ਬਹੁਤ ਲੱਗਦੀ ਮੈਨੂੰ। ਮੈਂ ਕੋਲ ਗਲਾਸ ਰੱਖਦੀ ਹੁੰਦੀ ਸੀ ਪਾਣੀ ਦਾ, ਬਾਰ-ਬਾਰ ਪਾਣੀ ਪੀ ਜਾਂਦੀ। ਪੀਣਾ ਤਾਂ ਵਧੀਆ, ਪਰ ਨਾ ਆਹ ਦੋ ਕੁ ਦਿਨ ਹੋ ਗਏ ਇੰਨਾ ਜ਼ਿਆਦਾ ਗਰਮੀ ਹੈ ਨਾ, ਬਸ ਦਿਲ ਕਰਦਾ ਰਹਿੰਦਾ ਪਾਣੀ ਹੀ ਪੀ ਜਾਈਏ ਪਾਣੀ, ਇੰਨੀ ਜ਼ਿਆਦਾ ਗਰਮੀ ਹੋਈ ਓ ਆ। ਤੇ ਬੱਦਲ ਹੁਣ ਇੰਨਾ ਜ਼ਿਆਦਾ ਗੂੜਾ ਹੋਇਆ ਨਾ, ਜਿੱਦਾਂ ਬਸ ਇੰਨਾ ਤੇਜ਼ ਮੀਂਹ ਆਉਣਾ ਹੁੰਦਾ ਆ, ਪਰ ਮੀਂਹ ਆਉਂਦਾ ਨੀਗਾ, ਪਤਾ ਨਹੀਂ ਕਿੱਥੇ ਗਿਆ ਆ ਮੀਂਹ। ਤੇ ਪੈ ਜਾਵੇ, ਥੋੜਾ ਠੰਡਾ ਹੋ ਜਾਂਦਾ ਨਾ ਮੌਸਮ, ਤੇ ਮੀਂਹ ਆਉਂਦਾ ਨੀਗਾ। ਬਾਕੀ ਆਪਾਂ ਰੋਟੀ ਹੁਣ ਬਾਹਰ ਬਣਾਵਾਂਗੇ ਅੰਦਰ, ਕਿਉਂਕਿ ਖੜ ਨਹੀਂ ਹੁੰਦਾ ਰਸੋਈ ਵਿੱਚ ਤੇ ਗਰਮੀ ਬਹੁਤ ਜ਼ਿਆਦਾ ਆ। ਨਾਲੇ ਬਹਿ ਕੇ ਨਾ ਬਾਹਰ ਹਵਾ ਖਾਣੇ ਰੋਟੀ ਬਣ ਜਾਂਦੀ ਹੈ ਚੁੱਲ੍ਹੇ ਤੇ, ਤੇ ਨਾਲੇ ਆਪਣੀ ਗੈਸ ਦੀ ਬਚਤ ਹੋ ਜਾਂਦੀ ਆ, ਤੇ ਕਿਉਂਕਿ ਬਾਲਣ ਦੀ ਆਪਣੇ ਕਮੀ ਨਹੀਂ ਹੈਗੀ ਇਸ ਕਰਕੇ। ਤੇ ਇਹ ਭੁੱਜ ਜਾਵੇ ਮਸਾਲਾ ਜਿਹਾ, ਫਿਰ ਆਪਾਂ ਇਹਨਾਂ ਨੂੰ ਲੂਣ ਮਿਰਚ, ਲੂਣ ਪਾ ਦੇਵਾਂਗੇ ਤੇ ਲੂਣ ਜਿਹੜੇ ਮਸਾਲੇ ਹਲਦੀ ਹੁਲਦੀ ਪਾਉਣੀ ਆ। ਤੇ ਆਟਾ ਆਪਣੇ ਗੁੰਨਿਆ ਪਿਆ ਆ, ਤੇ ਉਹਨਾਂ ਆਪਾਂ ਉਹਦੀਆਂ ਰੋਟੀਆਂ ਬਣਾ ਲਾਂਗੇ ਥੋੜੀ ਜਿਹੀਆਂ। ਤੇ ਬਾਕੀ ਸਮਰ ਦੇ ਪਾਪਾ ਵੀ ਆ ਗਏ ਕੰਮ ਤੋਂ, ਨਹਾਉਂਦੇ ਨਹੁੰਦੇ ਆ ਹਜੇ। ਤੇ ਫਿਰ ਰੋਟੀ ਪਾਣੀ ਦਾ ਥੋੜਾ ਲੇਟ ਹੀ ਖਾਣਾ, ਹਜੇ ਮੈਨੂੰ ਹੋਰ ਘੰਟਾ ਕੁ ਲੱਗ ਹੀ ਜਾਣਾ, ਕਿਉਂਕਿ ਆ ਇਹਨੂੰ ਤੜਕਾ ਲਗਾ ਕੇ ਫਿਰ ਮੈਂ ਰੋਟੀ ਬਣਾਉਣੀ, ਰੋਟੀ ਨੂੰ ਅੱਧਾ ਪੌਣਾ ਕੁ ਘੰਟਾ ਲੱਗ ਜਾਂਦਾ ਆ, 20-25 ਮਿੰਟ ਤਾਂ ਲੱਗ ਜਾਂਦੇ ਆ ਮੈਨੂੰ, ਕਿਉਂਕਿ ਕਿਸੇ ਵੇਲੇ ਅੱਗ ਛੇਤੀ ਬਲ ਜਾਂਦੀ ਹੈ, ਕਿਸੇ ਵੇਲੇ ਅੱਗ ਨਹੀਂ ਬਲਦੀ ਹੈਗੀ। ਹੁਣ ਤਾਂ ਉੱਦਾਂ ਬਲ ਜਾਂਦੀ, ਕਿਉਂਕਿ ਮੀਂਹ ਵਗੈਰਾ ਨਹੀਂ ਆਇਆ, ਸਲਾਬ ਨਹੀਂ ਹੈਗੀ ਤੇ ਬਾਲਣ ਐਨ ਸੁੱਕਾ ਪਿਆ ਆ ਤੇ ਬਲ ਜਾਂਦੀ ਆ ਛੇਤੀ। ਤੇ ਆਪਣੇ ਪਿਆਜ਼ ਇੱਧਰ ਭੁੱਜ ਰਹੇ ਸੀਗੇ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆਪਣੇ ਹਰੀ ਮਿਰਚ ਮੈਂ ਪਾਈ ਹੋਈ ਆ ਥੋੜ੍ਹੀ ਜਿਹੀ ਪਹਿਲਾਂ, ਤੇ ਲੂਣ, ਗਰਮ ਮਸਾਲਾ ਥੋੜ੍ਹਾ ਜਿਹਾ ਤੇ ਹਲਦੀ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਜੀ ਲਾਲ ਮਿਰਚ। ਸਲਵਾਰਾਂ ਸੀਣੀਆਂ ਸੀਗੀਆਂ ਨਾ ਕਰਕੇ, ਉਹਦੇ ਕਰਕੇ ਥੋੜ੍ਹਾ ਲੇਟ ਹੋ ਗਈ, ਨਹੀਂ ਤਾਂ ਇਸ ਵੇਲੇ ਤੱਕ ਮੈਂ ਦਾਲ ਸਬਜ਼ੀ ਮੈਂ ਬਣਾ ਲੈਂਦੀ ਹੁੰਦੀ ਆ। ਤੇ ਜਿੱਦਾਂ ਤੜਕਾ ਵਗੈਰਾ ਲਾ ਲਿਆ ਹੁੰਦਾ ਆ ਜਦੋਂ ਸਮਰ ਦੇ ਪਾਪਾ ਆਉਂਦੇ ਆ ਘਰ। ਤੇ ਵੈਸੇ ਕਰਨਾ ਵੀ ਕੀ ਸੀ ਹੁਣ, ਉੱਦਾਂ ਵੀ ਰੋਟੀ ਅਸੀਂ 9 ਕੁ ਵਜੇ ਤੱਕ ਖਾਈ ਦੀ ਆ, ਤੇ ਉਹਦੇ ਕਰਕੇ ਉਦੋਂ ਤੱਕ ਤਾਂ ਆਪਣੀ ਇਹ ਬਣ ਜਾਣੀ ਆ। ਬਸ ਰੋਟੀ ਬਣਾਉਂਦੇ ਬਣਾਉਂਦੇ ਮੇਰੇ ਇਹ ਵੀ ਰਿੱਝ ਜਾਣੀ ਆ ਤੇ ਨਾਲ ਦੀ ਨਾਲ ਆਪਣੇ ਦੋਨੇ ਕੰਮ ਜਿਹੜੇ ਆ ਉਹ ਹੋ ਜਾਣੇ ਆ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਮਸਾਲੇ ਨੂੰ ਭੁੰਨ ਲੈਂਦੇ ਆ ਚੰਗੀ ਤਰ੍ਹਾਂ ਨਾ। ਤੇ ਜਿਹੜੇ ਵੀ ਆਪਣੇ ਹਨਾ ਉਹ ਆ ਸਬਸਕ੍ਰਾਈਬਰ ਆ, ਮਤਲਬ ਨਵੇਂ ਵੀ ਜੁੜਦੇ ਆ, ਪਲੀਜ਼ ਸਾਰੇ ਜਾਣੇ ਦੱਸਿਆ ਕਰੋ ਕਿ ਵੀਡੀਓ ਸਾਡੀਆਂ ਕਿੱਦਾਂ ਦੀਆਂ ਲੱਗਦੀਆਂ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਫਿਰ ਸਾਨੂੰ ਥੋੜ੍ਹਾ ਹੌਸਲਾ ਜਿਹਾ ਮਿਲਦਾ ਵੀ ਹਾਂ, ਵੀਡੀਓ ਵੀ ਲੋਕੀ ਦੇਖਦੇ ਆ, ਉਹਨਾਂ ਨੂੰ ਵਧੀਆ ਲੱਗਦੇ ਆ, ਫਿਰ ਹੋਰ ਵੀਡੀਓ ਬਣਾਉਣ ਨੂੰ ਵੀ ਜੀ ਕਰਦਾ ਨਾ। ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਹਾਂਜੀ ਜੀ, ਟਾਈਮ ਹੋ ਗਿਆ 8:45 ਤੇ ਰੋਟੀ ਰੂਟੀ ਖਾ ਲਈ ਸੀਗੀ। ਸਮਰ ਸੌਂ ਗਿਆ ਸੀ ਪਹਿਲੇ ਹੀ, ਹੁਣ ਉੱਠ ਗਿਆ ਆ ਤੇ ਹੁਣ ਦੁਬਾਰਾ ਇਹਨੂੰ ਸੁਲਾਉਂਦੇ ਪਏ ਆ, ਦੇਖੋ ਜੇ ਸੌਂ ਜਵੇ ਤਾਂ। ਤੇ ਬਾਕੀ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।